ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਝਿੰਗੜਾ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ 649ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਦੀਨ ਦੁਨੀਆ ਦੇ ਦਰਦੀ ਉਸ ਵੇਲੇ ਇਸ ਦੁਨੀਆ ਤੇ ਜਨਮ ਧਾਰ ਕੇ ਆਏ, ਜਦੋਂ ਕੂੜ ਦਾ ਬੋਲਬਾਲਾ ਸੀ ਤੇ ਬੰਦੇ ਨੂੰ ਬੰਦਾ ਨਹੀਂ ਸਮਝਿਆ ਜਾਂਦਾ ਸੀ, ਤੇ ਧਰਤੀ ਨੇ ਅਕਾਲ ਦੇ ਦੁਆਲੇ ਉੱਤੇ ਜਾ ਕੇ ਇਹ ਬੇਨਤੀ ਕੀਤੀ ਕਿ ਇਹੋ ਜਿਹਾ ਰਹਿਬਰ ਇਸ ਧਰਤੀ ਤੇ ਭੇਜੋ ਜਿਹੜਾ ਦੁਖੀਆਂ ਤੇ ਗਰੀਬਾਂ ਦੀ ਤੇ ਜੋ ਦਰਦ ਭਰੀ ਕਹਾਣੀ ਨੂੰ ਸੁਣ ਸਕੇ। ਸੋ ਗੁਰੂ ਰਵਿਦਾਸ ਮਹਾਰਾਜ ਜਨਮ ਧਾਰ ਕੇ ਇਸ ਦੁਨੀਆ ਤੇ ਆਏ, ਧਰਤੀ ਨੇ ਲਈਆਂ ਲਲਕਾਰੀਆਂ, ਧਰਮ ਧੌਲ ਵੀ ਡੋਲ ਪਿਆ। ਸੁਣ ਕੇ ਕੁਰਲਾਹਟ ਮਨੁੱਖਤਾ ਦੀ, ਇੱਕ ਰੱਬ ਆਕਾਸ਼ੋਂ ਬੋਲ ਪਿਆ। ਮੈਂ ਕੁੱਲ ਦੁਨੀਆ ਦਾ ਦਰਦੀ ਹਾਂ, ਦੁਨੀਆ ਦਾ ਦਰਦ ਵੰਡਾਵਾਂਗਾ। ਕਾਸ਼ੀ ਵਿੱਚ ਮਾਤਾ ਕਾਲਸਾ ਦੇ ਮੈਂ ਜਨਮ ਧਾਰ ਕੇ ਆਵਾਂਗਾ। ਸਤਿਗੁਰੂ ਰਵਿਦਾਸ ਮਹਾਰਾਜ ਇਸ ਦੁਨੀਆ ਤੇ ਜਨਮ ਧਾਰ ਕੇ ਆਏ, ਉਹਨਾਂ ਨੇ ਗਰੀਬਾਂ ਦੀ ਪੁਕਾਰ ਸੁਣੀ। ਸਾਨੂੰ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਕੀ ਨਾ ਡਰੇ। ਸਾਨੂੰ ਗਰੀਬਾਂ ਨੂੰ ਉਹਨਾਂ ਨੇ ਉੱਚੀਆਂ ਪਦਵੀਆਂ ਬਖਸ਼ੀਆਂ। ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਲਗੀਧਰ ਬਾਦਸ਼ਾਹ ਨੇ ਸਾਨੂੰ ਗਰੀਬਾਂ ਨੂੰ ਇਸ ਦਸਤਾਰੀਆਂ ਬਖਸ਼ੀਆਂ। ਪੈਰਾਂ ਵਿੱਚ ਰੁਲਦੇ ਗਰੀਬ ਲੋਕਾਂ ਨੂੰ ਰੱਬ ਨੇ ਬਖਸ਼ਤੀਆਂ ਸਰਦਾਰੀਆਂ। ਜਿਸ ਵੇਲੇ ਗੁਰੂ ਰਵਿਦਾਸ ਮਹਾਰਾਜ ਇਸ ਦੁਨੀਆ ਤੇ ਜਨਮ ਧਾਰ ਕੇ ਆਏ, ਰਾਜੇ ਮਹਾਰਾਜੇ ਉਹਨਾਂ ਦੇ ਚੇਲੇ ਬਣੇ। ਰਾਜੇ ਮਹਾਰਾਜੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਏ ਕਿ ਜਿਸ ਗੁਰੂ ਰਵਿਦਾਸ ਮਹਾਰਾਜ ਨੇ ਐਡੇ ਵੱਡੇ ਅਨਗੋਲਤਾ ਕਰਕੇ ਦੀਨ ਦੁਨੀਆ ਦੇ ਦਰਦੀ ਬਣੇ ਆ, ਲੋਕਾਂ ਦੀਆਂ ਦਰਦ ਭਰੀਆਂ ਪੁਕਾਰਾਂ ਸੁਣੀਆਂ ਨੇ। ਉਹ ਉਹਨਾਂ ਦੇ ਦਰਦ ਭਰੇ ਜੋ ਕਹਾਣੀਆਂ ਸੀ, ਉਹ ਸੁਣ ਕੇ ਉਹਨਾਂ ਨੂੰ ਗੁਰੂ ਰਵਿਦਾਸ ਮਹਾਰਾਜ ਨੇ ਇਹ ਗੁਰੂ ਮਹਾਰਾਜ ਦੇ ਆਪਣੀ ਜੋ ਗੁਰਬਾਣੀ ਸ਼ਬਦ ਸੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਉਹ ਗੁਰਬਾਣੀ ਦੇ ਨਾਲ ਗਰੀਬ ਲੋਕਾਂ ਨੂੰ ਜੋੜਿਆ ਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਅੱਜ ਉਹਨਾਂ ਦਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਪਿੰਡ ਝਿੰਗੜਾ ਵਿੱਚ ਮਨਾਇਆ ਜਾ ਰਿਹਾ। ਤੇ ਜਗਤ ਗੁਰੂ ਸ੍ਰੀ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਅਸੀਂ ਸਾਰੀ ਲੋਕਾਈ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।